ਆ ਲਓ ਜੀ, ਆਪਾਂ ਕੱਢ ਲਿਆਂਦੀ ਐਂਕਰ ਤੇ ਹੁਣ ਆਪਾਂ ਕਢਾਈ ਸ਼ੁਰੂ ਕਰਾਂਗੇ। ਠੀਕ ਹੈ ਜੀ। ਨੂੰ ਬੂਰ ਦੀ ਕਢਾਈ ਬਣਾਉਣਾ ਦੱਸਦੇ ਆ। ਇਹ ਐਂਕਰ ਦੀਆਂ ਗੁੱਛੀਆਂ ਮਿਲ ਜਾਂਦੀਆਂ ਨੇ ਬਾਜ਼ਾਰੋਂ, ਐਂਕਰ ਦਾ ਧਾਗਾ। ਤੇ ਆ ਜਿਹੜੀ ਮੈਂ ਸੂਈ ਲਈ ਹੋਈ ਹੈ, ਇਹ ਹੈਗੀ ਹੈ ਕੇਸਮੈਂਟ ਦੀ ਸੂਈ ਹੈ, ਮੋਟੀ ਸੂਈ ਹੁੰਦੀ ਹੈ, ਸਾਈਜ਼ ਇਹਦਾ ਮਤਲਬ ਛੋਟਾ ਹੁੰਦਾ, ਛੋਟੇ ਆਕਾਰ ਦੀ। ਤੇ ਇਹਦਾ ਜਿਹੜਾ ਪਿੱਛੇ ਨੱਕਾ ਜਿਹਾ ਹੁੰਦਾ ਸੂਈ ਦਾ, ਇਹ ਮਤਲਬ ਕਾਫੀ ਮੋਟਾ ਹੁੰਦਾ ਹੈ। ਤੇ ਇਹਦੇ ਵਿੱਚ ਇਹ ਧਾਗਾ ਜਿਹੜਾ ਐਂਕਰ ਦਾ ਬੜਾ ਆਸਾਨੀ ਨਾਲ ਆ ਪੈ ਜਾਂਦਾ ਹੈ। ਤੇ ਤੁਸੀਂ ਆਪਣੇ ਪਾਰਟੀ ਵੇਅਰ ਸੂਟ ਹੈ ਕੋਈ ਵੀ, ਉਹ ਘਰੇ ਕੱਢ ਸਕਦੇ ਹੋ। ਦੋ ਮਤਲਬ ਆਈਡੀਏ ਦੇ ਨਾਲ ਦੋ ਲਾਈਨਾਂ ਬਣਾ ਕਰਨੀਆਂ ਨੇ। ਫਿਰ ਜਿਵੇਂ ਜਿਵੇਂ ਫੁੱਲ ਬਣੀ ਜਾਊਗਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਦਾ ਜਾਊਗਾ ਵੀ ਇਹਦੀ ਸ਼ੇਪ ਹੈ ਕਿੱਧਰ ਨੂੰ ਜਾਣੀ ਹੈ। ਉਸੇ ਤਰ੍ਹਾਂ ਹੀ ਤੁਸੀਂ ਬਣਾਈ ਜਾਣਾ। ਫੁੱਲ ਬਹੁਤ ਹੀ ਸੋਹਣੇ ਲੱਗਦੇ ਆ। ਤੁਸੀਂ ਆਪਣੇ ਜਿਹੜੇ ਪਾਰਟੀ ਵੇਅਰ ਸੂਟ ਆ ਉਹਨਾਂ 'ਤੇ ਵੀ ਕਰ ਸਕਦੇ ਹੋ। ਪੈਸੇ ਦੀ ਬਚਤ ਵੀ ਹੈ, ਘਰੇ ਟਾਈਮ ਵੀ ਨਹੀਂ ਵੇਸਟ ਹੁੰਦਾ, ਵਿਹਲੇ ਬੈਠੇ ਰਹਿੰਦੇ ਆ, ਨਹੀਂ ਤਾਂ ਦਿਲ ਨਹੀਂ ਲੱਗਦਾ ਘਰੇ ਵੀ। ਬਹੁਤ ਸੋਹਣਾ ਇਹ ਫੁੱਲ ਬਣਦਾ। ਇਹ ਜਿਹੜੇ ਪਹਿਲਾਂ ਸੀਗੇ ਆਪਣੇ ਮੰਮੀਆਂ ਦਾਦੀਆਂ ਕੱਢਦੀਆਂ ਸੀ ਕਢਾਈਆਂ, ਉਹੀ ਫੇਰ ਟਰੈਂਡਿੰਗ 'ਚ ਆ ਰਹੀ ਹੈ ਸਾਰੀ। ਪੁਰਾਣਾ ਜਿਵੇਂ ਝੋਲੇ ਕੱਢਦੇ ਸੀ ਜਾਂ ਹੋਰ ਇਸ ਤਰ੍ਹਾਂ ਹੀ। ਕਮੈਂਟ ਕਰਕੇ ਦੱਸਿਓ ਜੀ ਕਿਹਨੂੰ ਕਿਹਨੂੰ ਵਧੀਆ ਲੱਗੇ। ਮੈਨੂੰ ਤਾਂ ਇਹ ਕਢਾਈ ਬਹੁਤ ਵਧੀਆ ਲੱਗਦੀ ਹੈ। ਬਸ ਪੋਲੇ ਜਿਹੇ ਹੱਥ ਨਾਲ ਹੀ, ਖਿੱਚਣਾ ਨਹੀਂ ਹੈਗਾ ਜ਼ਿਆਦਾ ਇਹਨੂੰ। ਦੇਖੋ ਜੀ, ਇਹ ਪਹਿਲਾਂ ਬਣਾਏ ਹੋਏ ਆ, ਕਿੰਨਾ ਵਧੀਆ ਲੱਗਦਾ। ਇੱਥੇ ਆਪਾਂ ਹਰੀਆਂ ਪੱਤੀਆਂ ਡੰਡੀ ਬਣਾ ਦਾਂਗੇ ਜੀ। ਠੀਕ ਹੈ ਜੀ, thank you.